Operation Sindoor ਦੇ ਵਿੱਚ ਜਿਹੜੇ ਨੌਂ ਹੌਟਸਪੌਟਸ ਟਾਰਗੇਟ ਕੀਤੇ ਗਏ ਨੇ, ਜਿਹੜੇ ਨੌਂ ਅੱਤਵਾਦੀ ਠਿਕਾਣੇ ਟਾਰਗੇਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਬਹਾਵਲਪੁਰ ਇੱਕ ਹੈ। ਬਹਾਵਲਪੁਰ ਪਾਕਿਸਤਾਨ ਪੰਜਾਬ ਪ੍ਰਾਂਤ ਦਾ ਇੱਕ ਹਿੱਸਾ ਹੈ ਔਰ ਬਹਾਵਲਪੁਰ ਦੇ ਆਸ-ਪਾਸ ਬਲੋਚੀ ਲੋਕ ਵੀ ਰਹਿੰਦੇ ਨੇ, ਉਹਨਾਂ ਦੇ ਆਸ-ਪਾਸ ਜਾਟ ਕਮਿਊਨਿਟੀ ਜ਼ਿਆਦਾ ਰਹਿੰਦੀ ਹੈ, ਪਰ ਬਹਾਵਲਪੁਰ ਦੇ ਅੰਦਰ ਕੁਝ ਹੋਰ ਵੀ ਹੈ ਜਿਸ ਨੂੰ ਟਾਰਗੇਟ ਕੀਤਾ ਗਿਆ। ਬਹਾਵਲਪੁਰ ਹੌਟਸਪੌਟ ਕਿਉਂ ਬਣਿਆ? ਬਹਾਵਲਪੁਰ ਦੇ ਵਿੱਚ ਇਹੋ ਜਿਹਾ ਕੀ ਹੈ ਕਿ ਉਸ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ? ਬਹਾਵਲਪੁਰ ਦੇ ਉੱਤੇ ਹਮਲਾ ਕਿਸ ਕਾਰਨ ਵਸ ਕੀਤਾ ਗਿਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਿਸ ਵਾਸਤੇ ਕਿਉਂਕਿ ਜੇ ਆਪਾਂ ਨੌ ਟਿਕਾਣਿਆਂ ਦੀ ਗੱਲ ਕਰਦੇ ਹਾਂ ਤੇ ਬਹਾਵਲਪੁਰ ਤੋਂ ਹਟ ਕੇ ਜਿਹੜੇ ਬਾਕੀ ਦੇ ਅੱਠ ਟਿਕਾਣੇ ਹੈਗੇ ਨੇ, ਉਹ ਭਾਰਤ ਵਾਲੇ ਪਾਸੇ ਜੇ ਪੰਜਾਬ ਦੇਖੀਏ, ਪੰਜਾਬ ਦਾ ਉੱਤਰੀ ਹਿੱਸਾ, ਉਸ ਦੇ ਨਾਲ ਲੱਗਦੇ ਲੱਗਦੇ ਉੱਪਰ ਵੱਲ ਨੂੰ ਕਸ਼ਮੀਰ ਵੱਲ ਨੂੰ ਜਾਂਦੇ ਨੇ, ਯਾਨੀ ਕਿ ਉਹ ਸਾਰੇ ਉਹ ਬਾਰਡਰ ਏਰੀਆ ਪਾਕਿਸਤਾਨ ਦਾ ਜਿਹੜਾ ਉੱਪਰ ਵੱਲ ਕਸ਼ਮੀਰ ਵੱਲ ਨੂੰ ਵੱਧਦਾ ਆ ਔਰ ਇੱਕ ਸੀਧ ਦੇ ਵਿੱਚ ਵੱਧਦਾ ਆ। ਪਰ ਦੂਜੇ ਪਾਸੇ ਬਹਾਵਲਪੁਰ ਬਿਲਕੁਲ ਆਊਟ ਆਫ ਦਾ ਵੇ ਲੱਗਦਾ ਉਸ ਸੀਧ ਤੋਂ। ਪਰ ਆਖਿਰ ਬਹਾਵਲਪੁਰ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ? ਬਹਾਵਲਪੁਰ ਦੇ ਵਿੱਚ ਇਹੋ ਜਿਹਾ ਕੀ ਸੀ ਜਿਸ ਨੂੰ ਟਾਰਗੇਟ ਕੀਤਾ ਗਿਆ, ਜਿਸ ਕਰਕੇ ਉੱਥੇ ਸਰਜੀਕਲ ਸਟ੍ਰਾਈਕ ਹੋਈ ਹੈ? ਦਰਅਸਲ ਬਹਾਵਲਪੁਰ ਇਲਾਕਾ ਨਾ ਸਿਰਫ ਪੰਜਾਬ ਪਾਕਿਸਤਾਨ ਪੰਜਾਬ ਪ੍ਰਾਂਤ ਦਾ ਹਿੱਸਾ ਹੈ, ਸਗੋਂ ਉਹ ਜੈਸ਼-ਏ ਮੁਹੰਮਦ ਜਿਹੜਾ ਅੱਤਵਾਦੀ ਸੰਗਠਨ ਹੈ ਉਸ ਦਾ ਹਾਈਡ ਆਊਟ ਵੀ ਮੰਨਿਆ ਜਾਂਦਾ ਹੈ। ਜੈਸ਼-ਏ ਮੁਹੰਮਦ ਹਾਈਡ ਆਊਟ ਮੰਨਿਆ ਜਾਂਦਾ ਹੈ ਬਹਾਵਲਪੁਰ, ਜੈਸ਼-ਏ ਮੁਹੰਮਦ ਦਾ ਹੈੱਡਕੁਆਟਰ ਮੰਨਿਆ ਜਾਂਦਾ ਹੈ ਬਹਾਵਲਪੁਰ। ਔਰ ਖਾਸ ਤੌਰ ਦੇ ਉੱਤੇ ਅੱਤਵਾਦੀ ਮਸੂਦ ਅਜ਼ਹਰ ਉਸ ਦਾ ਹਾਈਡ ਆਊਟ ਮੰਨਿਆ ਜਾਂਦਾ ਬਹਾਵਲਪੁਰ। ਇਸੇ ਥਾਂ ਦੇ ਉੱਤੇ ਮਦਰਸਿਆਂ ਦੇ ਵਿੱਚ ਜੈਸ਼-ਏ ਮੁਹੰਮਦ ਦੇ ਮਨਸੂਬੇ ਪੂਰੇ ਕੀਤੇ ਜਾਂਦੇ ਸੀ। ਹੁਣ ਤੱਕ ਇਹ ਇਨਪੁਟ ਸਾਹਮਣੇ ਆਉਂਦੀ ਰਹੀ ਹੈ। ਇਹਨਾਂ ਇਲਾਕਿਆਂ ਦੇ ਵਿੱਚ ਜੈਸ਼-ਏ ਮੁਹੰਮਦ ਐਕਟਿਵ ਸੀ, ਇਹ ਇਨਪੁਟ ਸਾਹਮਣੇ ਆਉਂਦੀ ਰਹੀ ਹੈ। ਬਹਾਵਲਪੁਰ ਦਾ ਹੀ ਰਹਿਣ ਵਾਲਾ ਸੀ ਮਸੂਦ ਅਜ਼ਹਰ, ਇੱਥੇ ਹੀ ਉਹ ਜੰਮਿਆ ਸੀ, ਇੱਥੇ ਹੀ ਪਲਿਆ ਸੀ ਔਰ ਪਾਕਿਸਤਾਨ ਪੰਜਾਬ ਪ੍ਰਾਂਤ ਦਾ ਹਿੱਸਾ ਆ ਬਹਾਵਲਪੁਰ। ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਹੁਣ ਤੱਕ ਬਹਾਵਲਪੁਰ ਸਭ ਤੋਂ ਵੱਧ ਜੈਸ਼-ਏ ਮੁਹੰਮਦ ਦੇ ਸਰਗਨਾ ਮਸੂਦ ਅਜ਼ਹਰ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਰਿਹਾ। ਅੱਤਵਾਦੀ ਮਸੂਦ ਅਜ਼ਹਰ ਇੱਥੋਂ ਹੀ ਆਪਰੇਟ ਕਰਦਾ ਸੀ, ਇਹ ਵੀ ਇਨਪੁਟ ਸੀ, ਇਹ ਵੀ ਜਾਣਕਾਰੀ ਸੀ। ਇੱਥੋਂ ਦੀ ਇੱਕ ਜਾਮੀਆ ਮਸਜਿਦ ਸੁਬਾਨ ਅੱਲਾ, ਉਸ ਦੇ ਵਿੱਚ ਮਸੂਦ ਅਜ਼ਹਰ ਦਾ ਹੈੱਡਕੁਆਟਰ ਦੱਸਿਆ ਜਾਂਦਾ ਹੈ। ਉਸ ਮਸਜਿਦ ਦਾ ਓਹਲਾ ਕਰਕੇ ਆਪਣੇ ਨਾਪਾਕ ਇਰਾਦੇ ਜਿਹੜੇ ਨੇ ਉਹ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਇਸ ਜਾਮੀਆ ਮਸਜਿਦ ਸੁਬਾਨ ਅੱਲਾ ਜੋ ਇੱਕ ਮਦਰਸਾ ਹੈ ਉਸ ਨੂੰ ਨਿਸ਼ਾਨਾ ਬਣਾ ਕੇ ਤਬਾਹ ਕੀਤਾ ਗਿਆ। ਇਹ ਹੈੱਡਕੁਆਟਰ ਮਸੂਦ ਅਜ਼ਹਰ ਦਾ ਦੱਸਿਆ ਜਾਂਦਾ ਹੈ। ਦੱਸ ਦਈਏ ਕਿ ਇਸ ਦਾ ਇਸਤੇਮਾਲ ਖਾਸ ਤੌਰ ਦੇ ਉੱਤੇ ਜੈਸ਼-ਏ ਮੁਹੰਮਦ ਜਿਹੜੀ ਅੱਤਵਾਦੀ ਸੰਘ ਹੈਗਾ ਉਸ ਦੇ ਵਿੱਚ ਭਰਤੀਆਂ ਔਰ ਫੰਡ ਰੇਜ਼ਿੰਗ ਵਾਸਤੇ ਕੀਤਾ ਜਾਂਦਾ ਸੀਗਾ। ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਸੈਨਾ ਦੀ ਛਾਵਨੀ ਤੋਂ ਇਹ ਮਹਿਜ਼ ਅੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਮਦਰਸਾ ਜਿਹੜਾ ਉਹ ਬਣਿਆ ਹੋਇਆ। ਜੇ ਪਾਕਿਸਤਾਨ ਦੀ ਸੈਨਾ ਦੀ ਗੱਲ ਕਰੀਏ, ਸੈਨਾ ਛਾਵਨੀ ਦੀ ਗੱਲ ਕਰੀਏ, ਤਾਂ ਉਹ ਪਾਕਿਸਤਾਨ ਦੇ ਇਕੱਤੀ ਕੋਰ ਦੇ ਤੀਹ ਹਜ਼ਾਰ ਸੈਨਿਕਾਂ ਨੂੰ ਆਪਣੇ ਅੰਦਰ ਸਮਾ ਕੇ ਉਹ ਬਟਾਲੀਅਨ ਉੱਥੇ ਬੈਠੀ ਹੋਈ ਹੈ। ਉਹ ਸੈਨਾ ਦਾ ਹੌਟਸਪੌਟ ਵੀ ਅੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਉੱਥੇ ਹੈਗਾ। ਬਹਾਵਲਪੁਰ ਹੈੱਡਕੁਆਟਰ ਦਾ ਇਸਤੇਮਾਲ ਕੀਤਾ ਜਾਂਦਾ ਸੀ ਫੰਡ ਰੇਜ਼ਿੰਗ ਵਾਸਤੇ ਔਰ ਭਰਤੀਆਂ ਵਾਸਤੇ, ਇਨਪੁਟ ਸੀਗੀ। ਇਹ ਉਹ ਕਾਰਨ ਨੇ ਕਿ ਬਹਾਵਲਪੁਰ ਨੂੰ ਨਿਸ਼ਾਨਾ ਬਣਾਇਆ ਗਿਆ, ਬਹਾਵਲਪੁਰ ਦੇ ਇਸ ਜਾਮੀਆ ਮਸਜਿਦ ਮਦਰਸੇ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਉਹ ਕਾਰਨ ਸੀ ਕਿਉਂਕਿ ਅੱਤਵਾਦੀ ਮਸੂਦ ਅਜ਼ਹਰ ਇਸ ਇਲਾਕੇ ਦੇ ਵਿੱਚ ਸਰਗਰਮ ਸੀ, ਇਸ ਬਹਾਵਲਪੁਰ ਦਾ ਰਹਿਣ ਵਾਲਾ ਸੀ ਔਰ ਇੱਥੋਂ ਆਪਣੇ ਨਾਕਾਮ ਇਰਾਦਿਆਂ ਨੂੰ ਅਮਲ ਦੇ ਵਿੱਚ ਲਿਆਉਣ ਦੇ ਨਾਲ ਸੰਬੰਧਿਤ ਜਾਣਕਾਰੀ ਸੀ। ਮਸੂਦ ਅਜ਼ਹਰ ਜਿਹੜਾ ਇਹਦੇ ਨਾਲ ਸੰਬੰਧਿਤ ਸੀ, ਇਸ ਵਾਸਤੇ ਬਹਾਵਲਪੁਰ ਦਾ ਟਾਰਗੇਟ ਵੀ ਰੱਖਿਆ ਗਿਆ Operation Sindoor ਦੇ ਵਿੱਚ। ਹੋਰ ਵੀ ਟਿਕਾਣੇ ਨੇ, ਹੋਰ ਟਿਕਾਣੇ ਦੇ ਉੱਤੇ ਵੀ ਹਮਲਾ ਕੀਤਾ ਗਿਆ। ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਜਾਣਕਾਰੀ ਸਾਹਮਣੇ ਆ ਰਹੀ ਹੈ। ਬਹੁਤ ਕੁਝ ਇਸ ਵੇਲੇ ਡਿਪਲੋਮੈਟਿਕ ਵੇ ਨਾਲ ਵੀ ਚੱਲਦਾ ਪਿਆ, ਅੰਤਰਰਾਸ਼ਟਰੀ ਪੱਧਰ ਉੱਤੇ ਵੀ ਚੱਲਦਾ ਪਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।